ਦੋ ਸਾਲਾ ਮਾਸੂਮ ਸਣੇ ਮਾਂ ਦੀ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ। ਦਰਅਸਲ ਇਹ ਪਤੀ ਪਤਨੀ ਆਪਣੇ ਬੱਚੇ ਸਮੇਤ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਅਣਪਛਾਤੇ ਵਾਹਨ ਨੇ ਇਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਛੱਬੀ ਸਾਲਾ ਸੋਮਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਸਾਲਾ ਬੱਚੇ ਗੁਰਪ੍ਰੀਤ ਨੇ ਸਿਵਲ ਹਸਪਤਾਲ ਵਿਖੇ ਦਮ ਤੋੜ ਦਿੱਤਾ। ਇਸ ਦੇ ਨਾਲ ਹੀ ਜੋ ਪਤੀ ਸੀ ਵਿਨੋਦ ਕੁਮਾਰ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਥਾਣੇਦਾਰ ਹਰਜੀਤ ਸਿੰਘ ਨੇ ਦੱਸਿਆ ਹੈ ਕਿ ਟੱਕਰ ਮਾਰਨ ਵਾਲੇ ਵਾਹਨ ਚਾਲਕ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਤੇ ਜ਼ਖਮੀ ਫਿਲੌਰ ਨੇੜੇ ਗੰਨਾ ਪਿੰਡ ਦੇ ਦੱਸੇ ਜਾ ਰਹੇ ਨੇ।
ਇਹ ਜਠੇਰਿਆਂ ਤੋਂ ਆਉਂਦੀ ਸੀ।
ਕੀ ਨਾਂ ਤੁਹਾਡਾ?
ਵਿਨੋਦ ਕੁਮਾਰ।
ਕੀ ਹੋਇਆ ਸੀ?
ਅੱਪਰੇ ਦੇ ਰਾਹ 'ਚੋਂ ਜੀ ਇੱਕ ਵਜੇ ਤਾਂ ਸਾਈਡ ਮਿਲ ਗਈ ਆ, ਦੂਸਰੀ ਵਾਰ ਸਾਈਡ ਲੈਣ ਲੱਗੇ, ਸਾਈਡ ਨਹੀਂ ਮਿਲੀ।
ਹੂੰ
ਇਹ ਜਿੱਦਾਂ ਇਹਨਾਂ ਨੇ ਵੀ ਬਹੁਤ ਟਰੱਕ ਭਜਾਇਆ, ਸਾਈਡ ਦੋਨਾਂ ਨੇ ਨਹੀਂ ਦਿੱਤੀ।
ਹੂੰ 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 ਹੂੰ
ਤੇ ਮੈਂ ਹੌਲੀ ਵੀ ਬਹੁਤ ਕੀਤਾ ਜਦੋਂ ਪਹਿਲੀ ਵਾਰੀ ਹੋਈ ਇੱਦਾਂ, ਤੇ ਭਾਜੀ ਹੁਣਾਂ ਨੇ ਸਾਈਡ ਨਹੀਂ ਮੈਨੂੰ ਦਿੱਤੀ, ਤੇ ਜਦੋਂ ਫਿਰ ਗੱਡੀ ਵਾਲਾ ਵੀ ਬਹੁਤ ਤੇਜ਼ ਆਇਆ, ਉਹਨੇ ਉਹ ਉੱਪਰ ਮਤਲਬ ਲੰਘ ਚੱਲਿਆ ਸੀਗਾ, ਤੇ ਫਿਰ ਐਕਸੀਡੈਂਟ ਉੱਥੇ ਹੋ ਗਿਆ ਜੀ।
ਹੂੰ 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 ਖਾਨਪੁਰ ਦੇ ਲਾਗੇ?
ਹਾਂਜੀ, ਖਾਨਪੁਰ ਦੇ ਲਾਗੇ।
ਨਹਿਰ ਦੇ? ਹਾਂ।
ਹਾਂਜੀ ਹਾਂਜੀ।
ਕਿੰਨੇ ਜਣੇ ਸੀ ਤੁਸੀਂ ਮੋਟਰਸਾਈਕਲ ਤੇ?
ਤਿੰਨ ਜਾਣੇ ਸੀ ਜੀ, ਮੈਂ ਤੇ ਮੇਰਾ ਬੱਚਾ, ਮੇਰੇ ਘਰ ਵਾਲੀ।
ਕੌਣ ਕੌਣ ਸੀਗਾ? ਜੱਸੀ ਭਾਜੀ, ਇੱਕ ਖਾਨਪੁਰ ਐਕਸੀਡੈਂਟ ਹੋਇਆ ਰੋਡ ਤੇ, ਕੀ ਕਹਿਣਾ ਚਾਹੁੰਦੇ ਆ ਵੀ ਕਿੱਦਾਂ ਹੋਇਆ ਇਹ?
ਇਹ ਜੀ ਸਾਡੇ ਪਿੰਡ ਦਾ ਇੱਕ ਲੜਕਾ ਵਿਨੋਦ ਕੁਮਾਰ, ਨਾਲ ਉਹਦੀ ਲੜਕੀ ਅ, ਉਹਦੀ ਵਾਈਫ ਜਿਹੜੀ ਆ ਅ, ਸੋਮਾ ਰਾਣੀ, ਨਾਲ ਬੱਚਾ ਸੀ ਤਕਰੀਬਨ ਦੋ ਸਾਲ ਦਾ, ਜਿਹੜੇ ਆਪਣੇ ਕਿਸੇ ਅ, ਜਗ੍ਹਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ ਆਉਂਦੇ ਹਾਂ, ਉਹਨਾਂ ਦੇ ਵਿੱਚ ਕੋਈ ਹੈਵੀ weight ਜਿਹੜੀ ਗੱਡੀ ਵੱਜੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਜਿੱਥੇ ਹਾਂ ਹਾਂ ਠੀਕ ਹੈ।
ਕੋਈ ਦੱਸਣਯੋਗ ਆ ਵੀ ਟਰੱਕ, ਵੱਡਾ ਟਰੱਕ ਜਿਹੜੀ ਦਸ ਚੱਕੀ ਗੱਡੀ ਆ, ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਔਰ ਜਿਹੜਾ ਦੋ ਸਾਲ ਦਾ ਬੱਚਾ ਸੀ ਉਹ ਜੇਰੇ ਇਲਾਜ ਜਿਹੜਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਔਰ ਇੱਥੇ ਉਹਨੂੰ ਡਾਕਟਰਾਂ ਵੱਲੋਂ ਮ੍ਰਿਤ ਘੋਸ਼ਿਤ ਕੀਤਾ ਗਿਆ।
ਠੀਕ ਹੈ। ਠੀਕ ਹੈ। ਹਾਂਜੀ, ਫਲੋਰ ਵਿੱਚ ਫਲੋਰ ਵਿੱਚ ਓਕੇ।
ਹਾਂਜੀ ਸਰ, ਹਾਂਜੀ ਹਾਂਜੀ। ਤੇ ਵਿਨੋਦ ਕੁਮਾਰ ਦੇ ਵੀ ਇਹਦੇ ਵਿੱਚ ਕਾਫੀ ਜਿਹੜੀਆਂ ਸੱਟਾਂ ਲੱਗੀਆਂ।
ਕੀ ਲੱਗਦਾ ਕਿ ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਕਿ ਕੌਣ ਸੀ ਗੱਡੀ ਵਾਲਾ?
ਪ੍ਰਸ਼ਾਸਨ ਦੇ ਨਾਲ ਜੀ ਗ- ਸਾਡੀ ਗੱਲ ਹੋ ਗਈ ਆ ਏਐਸਆਈ ਹਰਜੀਤ ਜੀ ਦੇ ਨਾਲ, ਐਸਆਈ ਸਾਹਿਬ ਦੇ ਨਾਲ, ਚੌਂਕੀ ਇੰਚਾਰਜ ਅਪਰਾ। ਉਹਨਾਂ ਨੇ ਗੱਡੀ ਟਰੇਸ ਕਰ ਲਈ ਹੈ ਤੇ ਗੱਡੀ ਇਹਨਾਂ ਦੇ ਦੱਸਣ 'ਚ ਆਈ ਆ ਵੀ ਅਸੀਂ ਗੱਡੀ ਵਾਲਾ ਜਿਹੜਾ ਬੰਦਾ ਤਕਰੀਬਨ ਫੜ ਵੀ ਲਿਆ।
ਹਾਂਜੀ।
ਉਹ ਇਹ ਆਪਣੇ ਮੋਟਰਸਾਈਕਲ ਤੇ ਆ ਰਹੇ ਸੀ ਜੀ ਅਪਰਾ ਸਾਈਡ ਤੋਂ।
ਇਹ ਕਾਹਦੇ ਤੇ ਸੀਗੇ ਜਿਹੜੇ ਆਪਣੇ ਜਾ ਰਹੇ ਪਰਿਵਾਰ ਆ ਰਿਹਾ?
ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਸੀ, ਜਿੱਥੇ ਜੋਤੀ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ। ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ, ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਵਿਨੋਦ ਕੁਮਾਰ, ਉਹ ਉਹਦੇ ਸੱਟਾਂ ਘੱਟ ਲੱਗੀਆਂ ਨੇ। ਉਸ ਦੇ ਬਿਆਨ ਲੈ ਕੇ ਜੋ ਵੀ ਗੱਡੀ ਵਾਲੇ ਦੇ ਖਿਲਾਫ ਆ, ਉਹ ਕਾਰਵਾਈ ਕੀਤੀ ਜਾਵੇਗੀ।